Hallelujah, Hallelujah, thank you, Jesus, thank you, Jesus, thank you, Jesus. Danyavado Pramisha Danyavado, Danyavado, Danyavadu, Danyavado. Thank you, Lord Jesus, Samarthi, Pramishya Kudavan, there is in the presence, there is in the Hazuri Jamnya Kudavan. ਸਜ ਜਿੰਨੇ ਜਨ ਆਈ ਇਸ ਦਿਨ ਦਾ ਪ੍ਰੈਜ਼ੈਂਸ ਦੇ ਨਾਲ ਜੁੜ ਚੁੱਕਿਆ ਪਿਤਾ ਪ੍ਰਭੂ ਯਿਸੂ ਮਸੀਹ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਆ ਚੁੱਕੇ ਆ ਤੁਹਾਡਾ ਸਭ ਦਾ ਸੁਆਗਤ ਕਰਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਇਸ ਸੁਬਾਹ ਵਿੱਚ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਤੁਹਾਡੇ ਹਾਲਾਤਾਂ ਨੂੰ ਸੇਵ ਨਹੀਂ ਛੱਡਣ ਵਾਲਾ ਕਿਉਂਕਿ ਤੁਸੀਂ ਆਪਣਾ ਬੈਸਟ ਸੀਟ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਇਆ ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾਉਂਦਿਆਂ ਆ ਹਾਂ ਧੰਨਵਾਦ ਸ਼ੁਕਰਗੁਜ਼ਾਰੀ ਦੇ ਨਾਲ ਉਹਦੀ ਤਾਰੀਫ਼ ਕਰਦੇ ਆ ਹਾਂ ਅੱਜ ਦੇ ਦਿਨ ਦੀ ਪਹਿਲੀ ਪੇਂਟ ਨੂੰ ਦਿੰਦਿਆਂ ਹੋਇਆਂ ਉਸ ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰਦਿਆਂ ਹੋਇਆਂ ਕਹਿੰਦਿਆਂ ਹੋਇਆਂ ਕਿ ਪਰਮੇਸ਼ਰ ਮੈਂ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖ ਦਿਆਂ ਇਸ ਪਲ ਦੀ ਖੁਸ਼ੀ ਨੂੰ ਡਾਰਜੁਰ ਕਾਮਦਿਆਂ ਮਨੋਂ ਦਿਆਂ ਪਰਮੇਸ਼ਰ ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣਾ ਪਰਮੇਸ਼ਰ ਆਪਣੇ ਗੁਨਾਹ ਆਪਣੇ ਪਾਪਾਂ ਦਾ ਤੇਰੇ ਅੱਗੇ ਇਕਰਾਰ ਕਰਦਿਆਂ ਲਾਰਡ ਖੁਦਾਵੰ ਸ਼ੁਕਰਗੁਜ਼ਾਰੀ ਦੇ ਨਾਲ ਪਰ ਕੇ ਪਰਮੇਸ਼ਰ ਆਪਣੇ ਆਪ ਨੂੰ ਤੇਰੇ ਅੱਗੇ ਸਮਰਪਿਤ ਤੇ ਸਲੰਡਰ ਕਰਦਿਆਂ ਹੈ ਪਰਮੇਸ਼ਰ ਤੇਰੀਆਂ ਸਾਰੀਆਂ ਪਲਿਆਈਆਂ ਨੂੰ ਯਾਦ ਕਰਦਿਆਂ ਜਦ ਤੂੰ ਮੇਰੇ ਦਿਨ ਚ ਪਰਮੇਸ਼ਰ ਮੈਨੂੰ ਅਨਚੰਚ ਕਰਕੇ ਫਲਵੰਤ ਕਰਦਾ ਤੂੰ ਮੇਰੇ ਜੀਵਨ ਚ ਹਰ ਰੋਜ਼ ਇੱਕ ਨਵੀਂ ਬਰਕਤ ਇੱਕ ਨਵੀਂ ਆਸ਼ੀਸ਼ ਨੂੰ ਦਿੰਦਾ ਪਰਮੇਸ਼ਰ ਤੂੰ ਮੇਰੇ ਜੀਵਨ ਚ ਹਰ ਰੋਜ਼ ਪਰਮੇਸ਼ਰ ਆਪਣੀ ਪਲਿਆਈ ਨੂੰ ਦਿਖਾਉਂਦਾ ਪਰਮੇਸ਼ਰ ਤੂੰ ਹਰ ਰੋਜ਼ ਆਪਣੀ ਵਫਾਦਾਰੀ ਹੋਣ ਦਾ ਵਫਾਦਰ ਹੋਂਦਾ ਸਬੂਤ ਦਿਨਾ ਆਪਣੇ ਕੰਮਾਂ ਦੇ ਦੁਆਰਾ ਪਰਮੇਸ਼ਰ ਤੂੰ タルਮੀ ਆ ਪਰਮੇਸ਼ਰ ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ ਤੂੰ ਸਭ ਦੇਵੀ ਦਿਉਤਿਆਂ ਚ ਮਹਾਨ ਪਰਮੇਸ਼ਰ ਆ ਲੋਰ ਅੱਜ ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਤਾਨ ਆਖਦੀ ਆ ਪਰਮੇਸ਼ਰ ਮੇਰੀ ਜਾਨ ਤੇਰੇ ਹੀ ਨਾਮ ਦੀ ਦੋਹਾਈ ਦਿੰਦੀ ਆ ਪਰਮੇਸ਼ਰ ਤੇਰੇ ਹੀ ਨਾਮ ਦੀ ਸਤਿਤੀ ਕਰਦੀ ਆ ਪਰਮੇਸ਼ਰ ਮੇਰੀ ਜਾਨ ਤੈਨੂੰ ਹੀ ਪੁਕਾਰਦੀ ਆ ਪਰਮੇਸ਼ਰ ਕਿਉਂਕਿ ਤੂੰ ਹੀ ਮੇਰਾ ਸੱਚਾ ਤੇ ਜ਼ਿੰਦਾ ਪਰਮੇਸ਼ਰ ਹੈ ਤੇਰੇ ਤੁਲ ਤੇਰੇ ਸਮਾਨ ਖੁਦਾਵੰਦਾ ਮੇਰਾ ਔਰ ਕੋਈ ਪਰਮੇਸ਼ਰ ਨਹੀਂ ਹੈ ਖੁਦਾਵੰ ਮੈਂ ਤੇਰੇ ਅਗੇ ਡੰਵਤ ਕਰਦਾ ਪਰਮੇਸ਼ਰ ਮੈਂ ਤੇਰੇ ਨਾਮ ਨੂੰ ਸਜਦਾ ਕਰਦਾ ਪਰਮੇਸ਼ਰ ਮੈਂ ਤੇਰੇ ਨਾਮ ਦੀ ਤਾਰੀਫ ਕਰਦਾ ਸਭ ਸ਼ਕਤੀਮਾਨ ਪਰਮੇਸ਼ਰ ਸੋ ਸਭ ਜਣੇ ਇਸੇ ਤਰ੍ਹਾਂ ਦੀ ਇੱਕ ਇੱਕ ਕਪਲਿਆ ਨੂੰ ਯਾਦ ਕਰਦੇ ਹਾਂ ਧੰਨਵਾਦ ਕਰਨਾ ਸ਼ੁਰੂ ਕਰੋ ਉਹਦੇ ਨਾਮ ਨੂੰ ਮੁਬਾਰਕ ਆਖਣਾ ਸ਼ੁਰੂ ਕਰੋ ਵਚਨਾਂ ਦੇ ਆਧਾਰ ਤੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰ ਤੇਰੇ ਕੋਲੇ ਖਾਣ ਨਾਲ ਮੈਂ ਚੰਗਾ ਹੋ ਚੁੱਕਾ ਪਰਮੇਸ਼ਰ ਅੱਜ ਤੇਰੀ ਜੀਵਿਤ ਪ੍ਰੈਜ਼ੈਂਸ ਮੈਨੂੰ ਉੱਚਾ ਕਰੇਗੀ ਲੋੜ ਅੱਜ ਤੇਰੀ ਜ਼ਿੰਦਾ ਹਜ਼ੂਰੀ ਮੇਰੀ ਲਾਈਫ ਦੇ ਹਰ ਬੰਧਨ ਉਕਰਸ ਨੂੰ ਛਾਪ ਨੂੰ ਤੋੜੇਗੀ ਪਰਮੇਸ਼ਰ ਮੈਂ ਧੰਨਵਾਦ ਕਰਦਾ ਪਿਤਾ ਤੇਰੀ ਹਰ ਇੱਕ ਬਰਕਤ ਦੇ ਲਈ ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਖੁਦਾਵੰ ਇੱਕ ਵਾਰ ਫਿਰ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਪਰਮੇਸ਼ਰ ਆਪਣੀ ਹਜ਼ੂਰੀ ਵਿੱਚ ਲੈ ਕੇ ਆਂਦਾ ਪਰਮੇਸ਼ਰ ਖੁਦਾਵੰਦਾ ਤੂੰ ਮੈਨੂੰ ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਪਰਮੇਸ਼ਰ thank you jesus thank you jesus thank you jesus thank you jesus ਪਵਿੱਤਰ ਆਤਮਾ ਦਾ ਸਵਾਗਤ ਕਰਦੇ ਹਾਂ ਔਨਰ ਕਰਦੇ ਹਾਂ ਦੇ ਜੀਵਿਤ ਪਰਮੇਸ਼ਰ ਦੇ ਜੀਵਿਤ ਆਤਮਾ ਦਾ ਉਹ ਆਤਮਾ ਜਿਸ ਨੇ ਪਿਤਾ ਪ੍ਰਭੂ ਯੇਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀਵ ਉਠਾਇਆ ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਤੇਰਾ ਉਹੀ ਆਤਮਾ ਮੇਰੇ ਜੀਵਨ 'ਚ ਹਰ ਮੁਰਦਾ ਚੀਜ਼ ਨੂੰ ਜੀਵ ਉਠਾਵੇਗਾ ਪਰਮੇਸ਼ਰ ਮੇਰੀ ਮੁਰਦਾ ਮੈਰਿਡ ਲਾਈਫ ਨੂੰ ਮੇਰੇ ਮੁਰਦਾ ਫਾਈਨੈਂਸ ਨੂੰ ਪਰਮੇਸ਼ਰ ਮੇਰੀ ਮੁਰਦਾ ਦੇਹੀ ਨੂੰ ਪਰਮੇਸ਼ਰ ਕੁਦਮunda ਮੇਰੀ ਇੱਕ ਇੱਕ ਮੁਰਦਾ ਚੀ ਨੂੰ ਤੇਰਾ ਜੀਵਿਤ ਆਤਮਾ ਤੇਰੀ ਜੀਵਿਤ ਪ੍ਰੈਜ਼ੈਂਸ ਤੇਰੀ ਜ਼ਿੰਦਾ ਸਮਰਥ ਪਰਮੇਸ਼ਰ ਅੱਜ ਮੇਰੀ ਲਾਈਫ ਦੇ ਹਰ ਮੁਰਦਾ ਹਿੱਸੇ ਨੂੰ ਜੀ ਉਠਾਏਗੀ ਕਿਉਂਕਿ ਉਹਦੇ ਵਚਨ ਦੇ ਵਿੱਚ ਲਿਖਿਆ ਉਹਦਾ ਰਾਜ ਗੱਲਾਂ ਵਿੱਚ ਨਹੀਂ ਆ ਬਲਕਿ ਸਾਮਰਥ ਦੇ ਵਿੱਚ ਆ ਜੋ ਹੀ ਸਾਮਰਥ ਅੱਡੇ ਤੇ ਉਤਰੇ ਉਹੀ ਸਾਮਰਥ ਅੱਜ ਤੁਹਾਨੂੰ ਜੀਵਿਤ ਬਣਾਵੇ ਅੱਜ ਜੋ ਹੀ ਸਾਮਰਥ ਤੁਹਾਨੂੰ ਪਰੇ ਅੱਜ ਉਹੀ ਸਾਮਰਥ ਦੇ ਦੁਆਰਾ ਤੁਸੀਂ ਆਪਣੇ ਅਗਲੇ ਲੈਵਲ ਨੂੰ ਦੇਖੋ ਪਰਮੇਸ਼ਵਰ ਦੇ ਸਾਮਰਥ ਦੇ ਦੁਆਰਾ ਪਰਮੇਸ਼ਵਰ ਤੁਹਾਡੀਆਂ ਜ਼ਿੰਦਗੀਆਂ ਚ ਅਦ부ਤੇ ਮਹਾਨ ਕਾਰਜ ਕਰਨਗੇ ਸੋ ਕਹਿੰਦਿਆਂ ਹੈ ਕਿ ਪਰਮੇਸ਼ਵਰ ਤੇਰਾ ਧੰਨਵਾਦ ਓ ਧੰਨਵਾਦ ਓ ਧੰਨਵਾਦ ਓ ਧੰਨਵਾਦ ਤੇਰੀ ਹਰ ਪਲਿਆਈ ਨੂੰ ਯਾਦ ਕਰਦਾ ਤੂੰ ਮੈਨੂੰ ਖੁਦਾਵਨ ਖੁਦਾ ਤੂੰ ਮੈਨੂੰ ਚੰਗਿਆ ਕੀਤਾ ਤੂੰ ਮੈਨੂੰ ਛੁੜਾਇਆ ਤੂੰ ਮੈਨੂੰ ਬਰਕਤ ਦਿੱਤੀ ਤੂੰ ਮੈਨੂੰ ਚੁਣਿਆ ਤੂੰ ਮੈਨੂੰ ਠਹਿਰਾਇਆ ਤਾਂ ਕਿ ਮੈਂ ਬਹੁਤ ਸਾਰਾ ਫਲ ਲੈ ਸਕਾਂ ਪਰਮੇਸ਼ਰ ਮੈਂ ਇੱਕ ਮਸੀਹ ਵਿੱਚ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਬੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਾਮਰਤੀ ਪਰਮੇਸ਼ਰ ਤੂੰ ਮੈਨੂੰ ਇੱਕ ਨਵਾਂ ਇਨਸਾਨ ਬਣਾਇਆ ਪਰਮੇਸ਼ਰ ਖੁਦਾਵੰਦਾ ਮੇਰੇ ਜੀਵਨ ਨੂੰ ਇੱਕ ਨਾਵਾ ਸਾਹ ਦੇ ਕੇ ਪਰਮੇਸ਼ਰ ਖੁਦਾਵੰਦਾ ਯਹਵਾ ਪਰਮੇਸ਼ਰ ਮੈਨੂੰ ਫਲਦਾਰ ਬਣਾਇਆ ਲਾਰਡ ਮੈਂ ਤੇਰਾ ਧੰਨਵਾਦ ਕਰਦਾ ਤੂੰ ਮੇਰੇ ਸਾਰੇ ਪਾਪਾਂ ਨੂੰ ਮੇਰੇ ਗੁਨਾਹਾਂ ਨੂੰ ਮਾਫ ਕੀਤਾ ਪਰਮੇਸ਼ਰ ਖੁਦਾਵੰਦਾ ਜਦ ਤੂੰ ਆਪਣੇ ਵੱਡੇ ਆਪਣੇ ਦਰਮੀ ਹੋਣ ਦੇ ਕਾਰਨ ਤੂੰ ਮੈਨੂੰ ਯਾਦ ਕਰ ਪਿਤਾ ਮੇਰੇ ਪਾਪਾਂ ਮੇਰੀਆਂ ਬਦੀਆਂ ਦੇ ਕਾਰਨ ਨਹੀਂ ਬਲਕਿ ਪਰਮੇਸ਼ਰ ਤੂੰ ਆਪਣੇ ਦਰਮੀ ਹੋਣ ਦੇ ਕਾਰਨ ਵੱਡੇ ਹੋਣ ਦੇ ਕਾਰਨ ਪਰਮੇਸ਼ਰ ਅੱਜ ਤੂੰ ਮੈਨੂੰ ਯਾਦ ਕਰ ਆਪਣੇ ਸਵਰਗ ਨੂੰ ਮੇਰੇ ਲਈ ਖੋਲ ਪਰਮੇਸ਼ਰ ਅੱਜ ਮੈਨੂੰ ਸਭ ਤੋਂ ਅਧਿਕ ਤੇਰੀ ਪ੍ਰੈਜ਼ੈਂਸ ਚਾਹੀਦੀ ਪਰਮੇਸ਼ਰ ਮੈਨੂੰ ਸਭ ਤੋਂ ਅਧਿਕ ਖੁਦਾਵਨ ਮੇਰੀ ਲਾਈਫ ਦੇਤੇ ਤੇਰੀ ਆਤਮਾ ਦੀ ਪ੍ਰੈਜ਼ੈਂਸ ਚਾਹੀਦੀ ਪਰਮੇਸ਼ਰ ਤੇਰੀ ਜ਼ਿੰਦਾ ਹਜ਼ੂਰੀ ਨੂੰ ਮੈਂ ਮੰਗਦਾ ਪਰਮੇਸ਼ਰ ਤੇਰੇ ਜੀਵਤੀ ਹੱਥ ਨੂੰ ਮੈਂ ਆਪਣੀ ਲਾਈਫ ਦੇਤੇ ਆਪਣੇ ਕਰਾਨੇ ਦੇ ਉੱਤੇ ਮੰਗਦਾ ਪਰਮੇਸ਼ਰ ਤੇਰੀ ਸਹਾਇਤਾ ਪਰੇ ਹੱਥ ਨੂੰ ਪਰਮੇਸ਼ਰ ਮੈਂ ਤੇਰੇ ਕੋਲੋਂ ਮੰਗਦਾ ਮੈਂ ਮੇਰੇ ਸਮਰਥੀ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਪਰਮੇਸ਼ਰ ਸੋ ਇਸੇ ਤਰ੍ਹਾਂ ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹੋਇਆ ਆਪਣੇ ਆਪ ਨੂੰ ਵਰਡ ਦੇ ਲਈ ਤਿਆਰ ਕਰਨਾ ਉਸ ਤੋਂ ਬਾਅਦ ਫਾਇਰ ਪ੍ਰਾਰਥਨਾ ਦੇ ਲਈ ਆਪਣੇ ਆਪ ਨੂੰ ਤਿਆਰ ਕਰਨਾ ਕਿਉਂਕਿ ਆਈ ਦੀਸ ਪ੍ਰਾਰਥਨਾ ਤੋਂ ਬਾਅਦ ਪਰਮੇਸ਼ਰ ਦਾ ਆਤਮਾ ਤੜੀਏ ਜੀਵਨਾਂ ਨੂੰ ਸੇਵ ਨਹੀਂ ਛੱਡਣ ਵਾਲਾ ਪਰਮੇਸ਼ਰ ਤੁਹਾਨੂੰ ਅਦਭੁਤ ਤੇ ਮਹਾਰਿਤੀ ਦੇ ਨਾਲ ਬles ਕਰਨ ਵਾਲਾ ਪਰਮੇਸ਼ਰ ਆ ਖੁਦਾਵਨ ਆਪਣਾ ਸਵਰਗ ਤੁਹਾਡੇ ਤੇ ਖੋਲਣ ਵਾਲਾ ਪਰਮੇਸ਼ਰ ਆ ਉਦਾਂ ਨੂੰ ਆਪਣੀ ਆਤਮਾ 'ਤੇ ਜੀਵਿਤ ਸામਰਥਨਾ ਪਰਣ ਵਾਲਾ ਪਰਮੇਸ਼ਵਰ ਆ ਉਹ ਆਪਣੇ ਦਾਨਾਂ ਤੇ ਵਰਦਾਨਾਂ ਦੇ ਨਾਲ ਤੁਹਾਨੂੰ ਪਰਣ ਵਾਲਾ ਪਰਮੇਸ਼ਵਰ ਆ ਉਹਦੀ ਸામਰਥਾ ਨੂੰ ਫਿਰ ਤੋਂ ਰੀਬਿਲਡ ਕਰਨ ਦੀ ਤਾਕਤ ਰੱਖਦੀ ਆ ਤੁਹਾਨੂੰ ਡਿੱਗਿਆਂ ਨੂੰ ਚੁੱਕਣ ਦੀ ਸਮਰਥ ਰੱਖਦੀ ਆ ਟੁੱਟਿਆਂ ਨੂੰ ਜੋੜਨ ਦੀ ਸਮਰਥ ਰੱਖਦੀ ਆ ਲੜਖੜਾਉਣ ਵਾਲਿਆਂ ਨੂੰ ਫਿਰ ਤੋਂ ਫਿਰ ਤੂੰ ਉਸ ਥਿਰ ਕਰਕੇ ਸਿੱਧ ਕਰਕੇ ਪਰਮੇਸ਼ਰਤਾ ਨੂੰ ਖੜਾ ਕਰਨ ਦੀ ਸਮਰਥ ਰੱਖਦੇ ਆ ਉਹ ਤੁਹਾਡੇ ਕਦਮਾਂ ਨੂੰ ਹਿਰਨੀ ਦੇ ਕਦਮਾਂ ਜਿਹਾ ਬਣਾਉਂਦੀ ਸਮਰਥ ਰੱਖਦਾ ਪਰਮੇਸ਼ਰ ਤੈਨੂੰ ਛੀਆਂ ਸਥਾਨਾਂ ਤੇ ਲੈ ਕੇ ਜਾਣ ਦੀ ਸਮਰਥ ਰੱਖਦਾ ਤੈਨੂੰ ਉੱਚੇ ਲੋਕਾਂ 'ਚ ਖੜਾ ਕਰਨ ਦੀ ਸਮਰਥ ਰੱਖਦਾ ਪਰਮੇਸ਼ਰ ਅੱਜ ਉਹਦੀ ਹਰ ਇੱਕ ਵਫਾਦਾਰੀ ਨੂੰ ਯਾਦ ਕਰਦਿਆਂ ਹਾਂ ਉਹ ਤੈਨੂੰ ਉਸ ਉਸ ਜਗ੍ਹਾ ਤੇ ਜਾਣ ਦੀ ਸਮਰਥਾਕ ਦਾ ਜਿੱਥੇ ਦੁੱਤ ਤੇ ਸ਼ੈਦ ਦੀਆਂ ਨਕਦੀਆਂ ਵਗਦੀਆਂ ਸੋ ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰੀਆਂ ਪੱਲੀਆਂ ਨੂੰ ਦੇਖਿਆ ਮੈਂ ਤੈਨੂੰ ਚੱਕਿਆ ਵੇਖਿਆ ਯਹਵਾ ਤੁਕੀ ਨਪਾਲਾ ਤੁਕੀ ਨ ਮੁਬਾਰਕ ਪਰਮੇਸ਼ਵਰ ਆ ਖੁਦਾਵੰ ਤੇਰੀ ਵਫਾਦਾਰੀ ਜਹੀ ਕੋਈ ਵਫਾਦਾਰੀ ਨਹੀਂ ਆ ਪਰਮੇਸ਼ਰ ਤੇਰੀਆਂ ਪਲਿਆਈਆਂ ਜੀਆਂ ਕੋਈ ਪਲਿਆਈ ਨਹੀਂ ਕਰ ਸਕਦਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਮਾਂ ਰੇ ਬੋਰੋਸ਼ੇ ਕੇਤੇ ਨੇਲੇ ਰੇ ਬੋਰੋਸ਼ੇ ਕੇਤੇ ਨੇਲੇ ਰੇ ਬੇਰੇ ਸ਼ੇਕੇਤ ਨੇਲੇ ਰੇ ਬੇਰੇ ਰੇ ਬੋਰੋਸ਼ੇ ਕੇਤੇ ਨੇਲੇ ਰੇ ਬੇਰੇ ਸ਼ੇਕੇਤ ਨੇਲੇ ਰੇ ਬੇਰੇ ਰੋ ਬੋ ਰਯੋ ਕੋ ਤੋਨੋ ਲੋ ਰੋ ਬੋ ਰੁ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸੋ ਸਭਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰੋ ਕਹੋ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਲੋੜ ਜੋ ਆਈਦੀ ਰੋਜ਼ ਰੋਟੀ ਤੂੰ ਮੇਰੇ ਲਈ ਲੈ ਕੇ ਆਂਦੀ ਪਿਤਾ ਮੈਨੂੰ ਅਨੁਗ੍ਰਹਿ ਦੇ ਮੈਂ ਇਹਨੂੰ ਖਾਵਾਂ ਕੀ ਪਰਮੇਸ਼ਰ ਮੈਂ ਬਲ ਪ੍ਰਾਪਤ ਕਰਾਂ ਮੈਂ ਸੋਗੁਣਾ ਫਲਿਆ ਕਿ ਆਵਾ ਤੇਰੀ ਵਚਨਾਂ ਤੇ ਮੈਂ ਮੰਨਨ ਕਰਨ ਵਾਲਾ ਹੋ ਸਕਾਂ ਤੇਰੀਆਂ ਪਲਿਆਈਆਂ ਨੂੰ ਮੈਂ ਦੇਖਣ ਵਾਲਾ ਹੋ ਸਕਾਂ ਖੁਦਾਵੰਦਾ ਮੈਨੂੰ ਯਹਵਾ ਪਰਮੇਸ਼ਰ ਆਪਣੇ ਬਚਨ ਨੂੰ ਭੇਜ ਕੇ ਚੰਗਿਆ ਕਰ ਔਰ ਮੇਰੀ ਆਉਣ ਵਾਲੀ ਸਾਰੀਆਂ ਤਬਾਹੀਆਂ ਤੋਂ ਮੈਨੂੰ ਬਚਾ ਚਾਹੇ ਹੋ ਬਿਮਾਰੀ ਚਾਹੇ ਹੋ ਤਬਾਹੀ ਜਾਦੂ ਟੋਣੇ ਦੀ ਹੋ ਬਿਮਾਰੀ ਔਰ ਕਰਸ ਔਰ ਸ਼ਾਪ ਔਰ ਬੰਦਨ ਔਰ ਡਿਲੇ ਯਾ ਪਰਮੇਸ਼ਾ ਹਰ ਤਰ੍ਹਾਂ ਦੀ ਤਬਾਹੀ ਤੋਂ ਮੈਨੂੰ ਬਚਾ ਪਰਮੇਸ਼ਰ ਤਾਂ ਕਿ ਇਸ वचन ਨੂੰ ਸੁਣ ਕੇ ਪਰਮੇਸ਼ਰ ਇਸ ਤੇ ਮਨਨ ਕਰ ਮਨਨ ਕਰ ਸਕਾਂ ਇਸ ਤੇ ਚੱਲਣਾ ਔਰ ਬਹੁਤਿਆਂ ਨੂੰ ਚਲਾ ਸਕਾਂ ਪਰਮੇਸ਼ਰ ਔਰ ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਅੱਜ ਇਸ ਪ੍ਰਾਰਥਨਾ ਨੂੰ ਸੁਣਨਗੇ ਅੱਜ ਦੇ वचन ਨੂੰ ਪੜ੍ਹਨਗੇ ਇੱਕ ਮਨ ਹੋ ਕੇ ਪਰਮੇਸ਼ਰ ਦਾ ਆਤਮਾ ਤੜੇ ਜੀਵਨ ਚ ਸੌਗਨਾ ਫਲ ਦੇ ਦੁਆਰਾ ਤੈਨੂੰ ਬles ਕਰੇਗਾ ਜਿੰਨੇ ਜਨ वचन ਦੇ ਵਿੱਚ ਲਿਖਿਆ ਜਿੱਥੇ ਮੇਰੇ ਨਾਮ ਚ ਦੋ ਜਾਂ ਤਿੰਨ ਇਕੱਠੇ ਹੁੰਦੇ ਉਹਨਾਂ ਵਿੱਚ ਮੈਂ ਹਾਜ਼ਰ ਹੁੰਨਾ ਸੋ ਜਿਨਨੇ ਜਨ ਇਸ ਪ੍ਰਾਰਥਨਾ ਨੂੰ ਇਕੱਠਿਓ ਕੇ ਸੁਣਨਗੇ ਪਰਮੇਸ਼ੁਰ ਦਾ ਆਤਮਾ ਤਾ ਡੇਵੀ ਚੌ ਦੀ ਸਾਮਤ ਹੀ ਯੇਸ਼ੂ ਰਾਜਾ ਤਾ ਡੇਵੀ ਚੌ ਤਨੂ ਟੱਚ ਕਰੇਗਾ ਤਾਨੂੰ ਬਲੈਸ ਕਰੇਗਾ ਔਰ ਤੜੀਆਂ ਜ਼ਿੰਦਗੀਆਂ ਨੂੰ ਸੇਵਨਾ ਛੱਡੇਗਾ ਹਾਲੇਲੂਇਆ ਸੋ ਸਭ ਜਨ ਆਪਣੇ ਆਪ ਨੂੰ ਵਰਡ ਦੇ ਲਈ ਤਿਆਰ ਕਰੋ ਔਰ ਮੇਰੇ ਨਾਲ ਇੱਕ ਮਨ ਹੋ ਕੇ ਆਈ ਦੇ ਵਚਨ ਨੂੰ ਪੜਾਂਗੇ ਥੈਂਕ ਯੂ ਜੀਜ਼ਸ ਧੰਨਵਾਦ ਸਾਮਰਥੀ ਪਰਮੇਸ਼ੁਰ ਹੈ ਯਾਹਾਵਮ ਮੇਰੀਆਂ ਗੱਲਾਂ ਵਨ ਕਨ ਲਾ ਮੇਰੀ ਹੂੰਗਨ ਉਤੇ ਧਿਆਨ ਕਰ ਹੀ ਮੇਰੀ ਬਾਛਾ ਮੇਰੀ ਪਰਮੇਸ਼ਰ ਮੇਰੀ ਦੁਹਾਈ ਦੀ ਆਵਾਜ਼ ਸੁਣ ਕਿਉਂ ਜੇ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਹਾਂ ਹੈ ਯਹਵਾ ਤੂੰ ਅੰਮ੍ਰਿਤ ਵੇਲੇ ਮੇਰੀ ਆਵਾਜ਼ ਸੁਨੇਗਾ ਅੰਮ੍ਰਿਤ ਵੇਲੇ ਮੈਂ ਤੇਰੇ ਲਈ ਤਿਆਰੀ ਕਰਕੇ ਤੇਰੀ ਉਡੀਕ ਕਰਾਂਗਾ ਤੂੰ ਤਾਂ ਇਹ じゃ ਪਰਮੇਸ਼ਰ ਨਹੀਂ ਜੋ ਦੁਸਤਾਈ ਤੋਂ ਪਸੰਦ ਹੋਵੇ ਬਦੀ ਤੇਰੇ ਨਾਲ ਟਿਕ ਨਹੀਂ ਸਕਦੀ ਕਮੰਡੀ ਤੇਰੀਆਂ ਅੱਖਾਂਗੇ ਖਲੋ ਨਹੀਂ ਸਕਦੇ ਤੂੰ ਤਾਂ ਸਾਇਆ ਬਦਕਾਰਾਂ ਨਾਲ ਵੈਰ ਰੱਖਦਾ ਹੈ ਤੂੰ ਝੂਠ ਮਾਰਨ ਵਾਲਿਆਂ ਦਾ ਨਾਸ ਕਰਦਾ ਹੈ ਯਹੋਵਾ ਕੂਨੀ ਤੇ ਚੱਲੀਏ ਤੋ ਕੀਨ ਕਰਦਾ ਹੈ ਪਰ ਮੈਂ ਤੇਰੀ ਕਨੇਰੀ ਦਇਆ ਦੇ ਕਾਰਨ ਤੇਰੇ ਪਵਨ ਵਿੱਚ ਆਵਾਂਗਾ ਮੈਂ ਤੇਰੇ ਪੈਰ ਨਾਲ ਤੇਰੀ ਪਵਿੱਤਰ ਹੈਕਲ ਵੱਲ ਮੱਥਾ ਟੇਕਾਂਗਾ ਹੀ ਯਹੋਵਾ ਮੇਰੇ ਕਾਤੀਆਂ ਦੇ ਕਾਰਨ ਆਪਣੇ ਧਰਮ ਵਿੱਚ ਮੇਰੀ ਅਗਵਾਹੀ ਕਰ ਮੇਰੇ ਅੱਗੇ ਆਪਣਾ ਰਾਹ ਸਿੱਧਾ ਕਰ ਕਿਉਂ ਜੋ ਉਹਨਾਂ ਦੇ ਮੂੰਹ ਵਿੱਚ ਕੋਈ ਪਕਿਆ ਹੀ ਨਹੀਂ ਉਹਨਾਂ ਦਾ ਮਨ ਤਬਾਹੀ ਹੈ ਉਹਨਾਂ ਦਾ ਸੰਗ ਖੁੱਲੀ ਹੋਈ ਕਬਰ ਹੈ ਉਹ ਆਪਣੀਆਂ ਜੀਭਾਂ ਨਾਲ ਵੱਲ ਛਲ ਕਰਦੇ ਹਨ ਹੀ ਯਹੋਵਾ ਤੂੰ ਉਹਨਾਂ ਨੂੰ ਦੋਸ਼ੀ ਠਹਿਰਾਉ ਆਪਣੀਆਂ ਮਤਿਆਂ ਦੇ ਕਾਰਨ ਡਿਗ ਬੈਣ ਉਹਨਾਂ ਦੇ ਅਪਰਾਧਾਂ ਦੇ ਬਹੁਤ ਹੋਣ ਕਰਕੇ ਉਹਨਾਂ ਨੂੰ ਤੱਕ ਦੇ ਕਿਉਂ ਜੋਤੇ ਤੋਂ ਆਕੀ ਹੋਏ ਹਨ ਪਰ ਸਭ ਜੋ ਤੇਰੀ ਸ਼ਰਨ ਆਇਓਨ ਆਨੰਦ ਹੋਣ ਉਹ ਸਦਾ ਜਜਕਾਰ ਕਰਨ ਕੀ ਤੂੰ ਉਹਨਾਂ ਨੂੰ ਟੱਕਦਾ ਹੈ ਤੇ ਤੇਰੇ ਨਾਮ ਦੇ ਪ੍ਰੇਮੀ ਤੇ ਤੋਂ ਬਾਗ-ਬਾਗ ਹੋਣ ਏ ਹਵਾ ਤੂੰ ਤਾਂ ਤਰਮੀ ਨੂੰ ਬਰਕਤ ਦੇਵੇਂਗਾ ਟਾਲ ਰੂਪੀ ਕਿਰਪਾ ਦੇ ਨਾਲ ਤੂੰ ਉਹਨੂੰ ਕੇਰੀ ਰੱਖੇਗਾ ਸਭ ਬੋਲੋ ਆਮੀਨ ਆਮੀਨ थैंक यू जीसस धन्यवाद परमेश्वर खुदावन तेरे, नाम तेरे जीवित नामच पिता तेरे जीवित वचन दा तेरा धन्यवाद कर दे लॉर्ड थैंक यू जीसस पिता इस अमृत वेले तैयारी करके सी तेरी ओडीक विच पिता आज दे रोज दी रोटी दे लिए तेरा धन्यवाद कर दिया एदा वचन परमेश्वर मेरे जीवन नु कहो कि मेरे जीवन नु सेव नहीं छड़डेगा पिता ਮੈਂ ਵਿਸ਼ਵਾਸ ਕਰਦਾ ਹਾਂ ਜੀ ਦਾ ਵਚਨ ਪਰਮੇਸ਼ਰ ਮੇਰੇ ਹਿਰਦੇ ਤੇ ਪਰਮੇਸ਼ਰ ਲਿਖਿਆ ਗਿਆ ਤਾਂ ਕਿ ਮੈਂ ਤੇਰਾ ਕੋਈ ਗੁਨਾਹ ਕੋਈ ਪਾਪ ਨਾ ਕਰਾਂ ਇਹਨੂੰ ਮੈਂ ਆਪਣੇ ਹਿਰਦੇ ਦੇ ਅੰਦਰ ਜਮਾ ਕਰਦਾ ਪਰਮੇਸ਼ਰ ਖੁਦਾਵਨ ਖੁਦਾ ਮੇਰੇ ਤੇ ਅਨੁਗ੍ਰਹਿ ਕਰ ਮੇਰੇ ਤੇ ਦਇਆ ਕਰ ਪਰਮੇਸ਼ਰ ਰਾਈਟ ਨਾਉ ਤੇਰੀ ਸਮਰਥ ਮੈਨੂੰ ਟੱਚ ਕਰੇ ਅੱਜ ਦੇ ਵਚਨ ਦੇ ਦੁਆਰਾ ਖੁਦਾਵਨ ਖੁਦਾ ਯਹਵਾ ਪਰਮੇਸ਼ਰ ਕੋਈ ਵੀ ਬਦੀ ਮੇਰੇ ਅੰਦਰ ਟਿਕ ਨਾ ਸਕੇ ਪਰਮੇਸ਼ਰ ਖੁਦਾਵਨ ਖੁਦਾ ਕੋਈ ਵੀ ਕਮਾਂਡ ਮੇਰੇ ਜੀਵਨ ਚ ਟਿਕ ਨਾ ਸਕੇ ਪਰਮੇਸ਼ਰ ਖੁਦਾਵੰਦਾ ਅੱਜ ਮੇਰੇ ਤੇ ਅਨੁਗ੍ਰਹਿ ਕਰ ਸਮਰਥੀ ਪਰਮੇਸ਼ਰ ਤਾਂ ਕਿ ਮੈਂ ਹਰ I'm hurting. I'm hurting. ਹਰ ਇੱਕੋ ਚੂਟ ਤੋਂ ਬੁਰਾਈ ਤੋਂ ਪਰਮੇਸ਼ਰ ਮੈਂ ਕਿਣ ਕਰਾਂ ਜਿਸ ਤੋਂ ਤੂੰ ਕਿਣ ਕਰਦਾ ਖੁਦਾਵਨ ਖੁਦਾ ਉਹ ਚੀਜ਼ ਨੂੰ ਮੈਂ ਪਿਆਰ ਕਰਾਂ ਜਿਹਨੂੰ ਤੂੰ ਪਿਆਰ ਕਰਦਾ ਪਰਮੇਸ਼ਰ ਜੋ ਤੂੰ ਚਾਹਨਾ ਪਰਮੇਸ਼ਰ ਉਹ ਮੈਂ ਸੋਣਾ ਜੋ ਤੂੰ ਚਾਹਨਾ ਪਰਮੇਸ਼ਰ ਉਹ ਮੈਂ ਬੋਲਣਾ ਪਰਮੇਸ਼ਰ ਜਿੱਥੇ ਤੂੰ ਚਾਹਨਾ ਉੱਥੇ ਮੈਂ ਚੱਲਣਾ ਪਰਮੇਸ਼ਰ ਮੈਨੂੰ ਗ੍ਰੇਸ ਦੇ ਪਰਮੇਸ਼ਰ ਖੁਦਾਵਨ ਖੁਦਾ ਕਿਉਂਕਿ ਮੈਂ ਅੰਮ੍ਰਿਤ ਵੇਲੇ ਯਹਵਾ ਪਰਮੇਸ਼ਰ ਖੁਦਾਵਨ ਮੈਂ ਤਿਆਰੀ ਕਰਕੇ ਤੇਰੀ ਉਹ ਢੀਕ ਵਿੱਚਾਂ ਖੁਦਾਵਨ ਯਹਵਾ ਪਰਮੇਸ਼ਰ ਜਿਵੇਂ ਤੇਰੀ ਆਵਾਜ਼ ਨੂੰ ਸੁਣ ਸਕਾਂ ਸਮਰਥੀ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਮੈਨੂੰ ਬles ਕਰ ਪਰਮੇ ਤੇਰਾ ਅਨੁਗ੍ਰਹਿ ਮੇਰੇ ਜੀਵਨ ਦੇ ਉੱਤੇ ਆਵੇ ਪਰਮੇਸ਼ਰ ਕੰਦੇ ਆ ਪਰਮੇਸ਼ਰ ਤੇਰੀ ਸਾਮਰਥ ਮੈਨੂੰ ਟੱਚ ਕਰੇ ਤੇਰਾ ਮਾਸਾ ਮੈਨੂੰ ਟੱਚ ਕਰੇ ਤੇਰੇ ਗ੍ਰੇਸ ਮੇਰੇ ਤੇ ਉਤਰੇ ਰਾਈਟ ਨਾਉ ਹੌਲੀ ਹੌਲੀ 파ਰਤਾ ਨੂੰ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਰਾਈਟ ਨਾਉ ਹੌਲੀ ਹੌਲੀ ਸ਼ਰੀਫ ਆਗ ਤੇਰੇ ਲੋਕਾਂ ਤੇ ਉਤਰੇ ਪਵਿੱਤਰ ਆਤਮਾ ਤੂੰ ਆਪਣੇ ਲੋਕਾਂ ਨੂੰ ਆਪਣੀ ਆਤਮਾ ਆਪਣੀ ਸਾਮਰ ਦੇ ਨਾਲ ਖੁਦਾਵਨ ਯੇਸ਼ੂ ਮਸੀ ਪਰ ਦੇ ਯਹਵਾ ਜਿਸ ਤਰ੍ਹਾਂ ਪੁੱਤਰ ਚ ਪਿਤਾ ਦੀ ਵਡਿਆਈ ਹੋਈ ਕਹੋ ਕਿ ਖੁਦਾਵਨ ਮੇਰੇ ਜੀਵਨ ਚੋਂ ਬਾਪ ਬੇਡਾ ਰੂਪ ਆਕ ਤੇਰੀ ਵਡਿਆਈ ਹੋਵੇ ਖੁਦਾਵਨ ਤੇਰੇ ਨਾਮ ਨੂੰ ਜਲਾਲ ਮਿਲੇ ਪਰਮੇਸ਼ਰ ਤੇਰੇ ਨਾਮ ਦੀ ਖੁਦਾਵਨ ਖੁਦਾ ਸਤਿਤੀ ਹੋਵੇ ਮੇਰੇ ਜੀਵਨ ਚੋ ਸਮਰਥੀ ਪਰਮੇਸ਼ਰ ਰੇ ਬੇ ਇਹ ਖੇਤੇ ਨੇਲੇ ਰੇ ਬੋਰੋ ਯੋ ਖੋਤੋ ਨੋ ਲੋ ਰੋ ਬੋਰ ਪਰਮੇਸ਼ਰ ਮੈਂ ਜਾਨ ਤੱਕ ਮੈਂ ਜਦ ਤੈਨੂੰ ਆਪਣੀ ਆਵਾਜ਼ ਦੇ ਨਾਲ ਪੁਕਾਰਦਾ ਤੋ ਆਪਣੇ ਪਵਿੱਤਰ ਪਹਾੜੋਂ ਮੈਨੂੰ ਉੱਤਰ ਦਿਨਾ ਪਰਮੇਸ਼ਰ ਖੁਦਾਵਨ ਯਹਵਾ ਪਰਮੇਸ਼ਰ ਜਦ ਵੀ ਮੈਂ ਲੰਮਾ ਪਿਆ ਜਾਨਣਾ ਪਰਮੇਸ਼ਰ ਤੇ ਮੈਂ ਸੋ ਗਿਆ ਪਰਮੇਸ਼ਰ ਤੂੰ ਮੈਨੂੰ ਉਠਾਉਣਾ ਪਰਮੇਸ਼ਰ ਖੁਦਾਵਨ ਖੁਦਾ ਯਹਵਾ ਪਰਮੇਸ਼ਰ ਕਿਉਂਕਿ ਤੂੰ ਮੈਨੂੰ ਸੰਭਾਲਦਾ ਮੈਂ ਯਹਵਾ ਪਰਮੇਸ਼ਰ ਮੈਂ ਕਿਸੇ ਵੀ ਤਾ ਖੁਦਾਵਨ ਖੁਦਾ ਕਿਸੇ ਵੀ ਆਫਤ ਤੋਂ ਮੁਸੀਬਤ ਤੋਂ ਬੈਡ ਨਿਊਜ਼ ਤੋਂ ਡਰਾਂਗਾ ਨਹੀਂ ਖੁਦਾਵਨ ਖੁਦਾ ਯਹਵਾ ਪਰਮੇਸ਼ਰ ਕਿਉਂਕਿ ਤੂੰ ਖੁਦਾਵਨ ਮੇਰੇ ਆਲੇ ਦੁਆਲੇ ਮੇਰੇ ਵਿਰੋਧੀਆਂ ਨੇ ਚਾਹੇ ਕੇਰਾ ਵੀ ਪਾਲਿਆ ਪਰਮੇਸ਼ਰ ਖੁਦਾਵਨ ਪਰ ਤੂੰ ਮੇਰੇ ਲਈ ਉੱਠੇਗਾ ਕਿਉਂਕਿ ਮੇਰਾ ਬਚਾਓ ਤੇਰੇ ਵੱਲੋਂ ਆ ਪਰਮੇਸ਼ਰ ਖੁਦਾਵਨ ਆਈ ਤੇਰੀ ਅੱਗ ਤੇਰੇ ਲੋਕਾਂ ਤੇ ਉੱtre ਪਰਮੇਸ਼ਰ ਹਰ ਇੱਕੋ ਆਤਮਾ ਜੋ ਤੇਰੇ ਲੋਕਾਂ ਨੂੰ ਡਰੋਂਦਾ ਵਾ ਪਰਮੇਸ਼ਰ ਖੁਦਾਵਨ ਖੁਦਾ ਤੇਰੀ ਪ੍ਰੈਜ਼ੈਂਸ ਜੋ ਇਹਨਾਂ ਨੂੰ ਦੂਰ ਕਰਦਾ ਸਭ ਸ਼ਕਤੀਮਾਨ ਪਰਮੇਸ਼ਰ ਅੱਜ ਤੇਰੀ ਫਾਇਰ ਉਹਨਾਂ ਤੇ ਉਤਰੇ ਇਹਨਾਂ ਦੀਆਂ ਲਾਈਫਾਂ 'ਚੋਂ ਹੱਟ ਡਰਦਾ ਆਤਮਾ ਹਰ ਖੁਦਾਵਨ ਖੁਦਾ ਬੈਡ ਨਿਊਜ਼ ਇਹਨਾਂ ਦੀ ਲਾਈਫ ਤੋਂ ਮੈਂ ਕੈਨਸਲ ਕਰ ਦਈ ਉਸ ਉੱਤੇ ਹਾਲੀਵੁੱਡ ਦੀ ਫਾਇਰ ਉਤਰੇ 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 ਕਹੋ ਕਿ ਹਰ ਇੱਕੋ ਡਰਦਾ ਆਤਮਾ ਹਰ ਇੱਕੋ ਸਪਿਰਿਟ ਪਰਮੇਸ਼ਰ ਜੋ ਮੈਨੂੰ ਤੇਰੀ ਪ੍ਰੈਜ਼ੈਂਸ ਜੋ ਤੇਰੀ ਹਜ਼ੂਰੀ ਤੋਂ ਅਲੱਗ ਕਰ ਦਿਆ ਉਸ ਉੱਤੇ ਹਾਲੀਵੁੱਡ ਦੀ ਆਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਹੱਟ ਦਰਦਾ ਆਤਮਾ ਜੋ ਮੇਰੇ ਕਰਾਨੇ ਚ ਮੇਰੇ ਬੱਚਾਂ ਚ ਕੰਮ ਕਰਦਾ ਹੱਟ ਡਿਪਰੈਸ਼ਨ ਦਾ ਆਤਮਾ ਜੋ ਮੇਰੇ ਕਰਾਨੇ ਵਿੱਚ ਅਟੈਕ ਕਰਦਾ ਮੇਰੇ ਲੋਕਾਂ ਤੇ ਮੇਰੇ ਬੱਚਾਂ ਤੇ ਮੇਰੇ ਹਸਬੰਡ ਮੇਰੀ ਵਾਈਫ ਚ ਹੱਟ ਡਿਪਰੈਸ਼ਨ ਦੀ ਆਤਮਾ ਦੇਤੇ ਪਵਿੱਤਰਾ ਆਤਮਾ ਤੇਰੀ ਅੱਗ ਉਤਰੇ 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 ਹਰ ਪਾਪ ਪਰਮੇਸ਼ਵਰ ਜੋ ਮੇਰੀ ਲਾਈਫ ਚ ਐਂਟਰ ਕੀਤਾ ਮੇਰੇ ਕਰਾਨੇ ਚ ਮੇਰੇ ਬੱਚਾਂ ਚ ਮੇਰੇ ਖੁਦਾਵਨ ਖੁਦਾ ਹਸਬੰਡ ਮੇਰੀ ਵਾਈਫ ਤੇ ਹਰੇਕ ਕੋ ਪਾਪ ਦੀ ਆਤਮਾ ਨੂੰ ਕਮਾਂਡ ਕਰੋ ਕਿ ਮੈਂ ਯੇਸ਼ੂ ਮਸੀਹ ਦੇ ਨਾਮ ਚ ਕਮਾਂਡ ਕਰਦਾ ਹਰ ਉਹ ਗੁੱਜਾ ਗੁਨਾਹ ਪਾਪ ਪਰਮੇਸ਼ਰ ਜੋ ਮੈਨੂੰ ਸ਼ਰਮਿੰਦਗੀ ਵਿੱਚ ਲੈ ਕੇ ਜਾਂਦਾ ਪਰਮੇਸ਼ਰ ਜੋ ਮੇਰੇ ਲਈ ਸ਼ਰਮਿੰਦਗੀ ਬਣਿਆ ਉਸਤੇ ਪਵਿੱਤਰ ਆਤਮਾ ਦੀ ਅੱਗ ਉਤਰੇ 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 ਔਰ ਪਰਮੇਸ਼ਿਆ ਹਰ ਇੱਕ ਕੋ ਜਨਰੇਸ਼ਨ ਦੇ ਕਰਜ਼ ਦੇ ਉੱਤੇ ਪਰਮੇਸ਼ਰ ਜੋ ਮੇਰੀ ਲਾਈਫ ਤੇ ਮੈਨੂੰ ਮੇਰੇ ਬੱਚਿਆਂ ਨੂੰ ਪਰਮੇਸ਼ਰ ਦਾਦਿਆਂ ਪਰਦਾਦਿਆਂ ਮਾਤਾ ਪਿਤਾ ਦੇ ਕਰਾਨਿਆਂ ਤੋਂ ਮੇਰੇ ਹਸਬੰਡ ਮੇਰੇ ਪਰਿਵਾਰ ਨੂੰ ਫੋਲੋ ਕਰਿਆ ਪਰਮੇਸ਼ਿਆ ਅੱਜ ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਮੈਂ ਡਿਕਲੇਅਰ ਕਰਦਾ ਡਿਕਲੇਅਰ ਕਰਦੀ ਅਸੀਂ ਮੱਸੀ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਬੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਪਰਮੇਸ਼ਰ ਅਸੀਂ ਨਵੇਂ ਆ ਔਰ ਜਿੰਨੇ ਜਨਰੇਸ਼ਨ ਦੇ ਕਜ਼ ਅੱਜ ਵੀ ਮੇਰੀ ਲਾਈਫ ਤੋਂ ਡਿਸਕਨੈਕਟ ਨਹੀਂ ਹੋਏ ਮੇਰੇ ਬੱਚਾ ਜੋ ਮੇਰੇ ਹਸਬੈਂਡ ਮੇਰੀ ਵਾਈਫ ਮੇਰੇ ਕਰਾਨੇ ਜੋ ਮੇਰੇ ਫਾਈਨੈਂਸ ਜੋ ਮੇਰੀ ਹੈਲਥ ਜੋ ਮੇਰੀਆਂ ਸੋਚਾਂ ਜੋ ਮੇਰੀ ਜ਼ੁਬਾਨ ਜੋ ਮੇਰੇ ਸ਼ਬਦਾਂ ਤੋਂ ਮੇਰੇ ਨੇਚਰ ਤੋਂ ਪਰਮੇਸ਼ਰ ਮੇਰੀ ਮੈਰਿਡ ਲਾਈਫ ਤੋਂ ਖੁਦਾਵੰ ਅੱਜ ਮੈਂ ਤੇਰੇ ਜੀਵਿਤ ਪ੍ਰੈਜ਼ੈਂਸ ਤੋਂ ਸਾਰੀਆਂ ਚੀਜ਼ਾਂ ਨੂੰ ਡਿਸਕਨੈਕਟ ਕਰਦਾ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਤਰੇ ਅੱਗ ਤਰੇ ਅੱਗ ਤਰੇ ਅੱਗ ਤਰੇ ਅੱਗ ਤਰੇ ਅੱਗ ਤਰੇ ਹਰ ਇੱਕੋ ਡੈਵਲ ਨੂੰ ਪਰਮੇਸ਼ਾ ਜੋ ਅੱਜ ਵੀ ਮੇਰੀ ਲਾਜ ਦੇ ਉੱਤੇ ਪਰਮੇਸ਼ਾ ਜੁੜਿਆ ਹਾਂ ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੇਰੇ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਉਹਨਾਂ ਨੂੰ ਮੈਂ ਡਿਸਕਨੈਕਟ ਕਰਦਾ ਡੈਵਲ ਆਊਟ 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 ਇਨ ਦਾ ਨੇਮ ਆਫ ਜੀਸਸ ਔਰ ਪ੍ਰਾਰਥਨਾ ਕਰੋ ਖੁਦਾਵਾਨ ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਬੀਤ ਗਈਆਂ ਪਰਮੇਸ਼ਰ ਮੈਂ ਜਾਣਦਾ ਮੈਂ ਨਵਾਂ ਤਿੰਨ ਰੋਇਆ ਕੀ ਕੀਤਾ ਗਿਆ ਲਾਰਡ ਅਗਰ ਮੈਂ ਤੇਰੇ ਵਿੱਚ ਆ ਕੇ ਕਿਤੇ ਵੀ ਪਰਮੇਸ਼ਰ ਮੈਂ ਆਪਣੀ ਜ਼ੁਬਾਨ ਦੇ ਦੁਆਰਾ ਆਪਣੀ ਲਾਈਫ ਨੂੰ ਕਰਸ ਕੀਤਾ ਆਪਣੇ ਬੱਚਿਆਂ ਨੂੰ ਆਪਣੀ ਮੈਰਿਡ ਲਾਈਫ ਨੂੰ ਆਪਣੇ ਗਰਭ ਨੂੰ ਆਪਣੀ ਕਿਸੇ ਵੀ ਚੀਜ਼ ਨੂੰ ਪਰਮੇਸ਼ਰ ਮੈਂ ਕਰਸ ਕੀਤਾ ਪਰਮੇਸ਼ਰ ਕਿਉਂਕਿ ਖੁਦਾਵੰ ਤੂੰ ਮੈਨੂੰ ਇਹ ਸਿਖਾਇਆ ਕਿ ਮੇਰੀ ਜ਼ੁਬਾਨ ਦੇ ਵਿੱਚ ਸਮਰਥਿਆ ਲਾਰਡ ਮੈਂ ਜੋ ਚਾਹਾਂ ਨੂੰ ਬਣਾ ਸਕਦਾ ਮੈਂ ਜੋ ਚਾਹਾਂ ਨੂੰ ਟਾ ਸਕਦਾ ਪਰਮੇਸ਼ਰ ਅਗਰ ਮੈਂ ਇਸ ਸ਼ਬਦਾਂ ਦੇ ਦੁਆਰਾ ਆਪਣੀ ਜ਼ੁਬਾਨ ਦੇ ਦੁਆਰਾ ਕਿਸੇ ਵੀ ਚੀਜ਼ ਰੋਂਗ ਚੀਜ਼ ਨੂੰ ਮੈਂ ਬੋਇਆ ਵਾ ਪਰਮੇਸ਼ਰ ਆਪਣੀ ਲਾਈਫ ਦੇ ਕਿਸੇ ਵੀ ਹਿੱਸੇ ਦੇ ਵਿੱਚ ਪਿਤਾ ਮੈਂ ਕਰਜ਼ ਕੀਤਾ ਪਿਤਾ ਅੱਜ ਮੈਂ ਤੇਰੇ ਕੋਲੋਂ ਉਹਨਾਂ ਸ਼ਬਦਾਂ ਲਈ ਪਰਮੇਸ਼ਰ ਮੈਂ ਤੇਰੇ ਕੋਲੋਂ ਮਾਫੀ ਮੰਗਦਾ ਪਰਮੇਸ਼ਰ ਗਲਤ 네ਗਟਿਵਿਟੀ ਨੂੰ ਜੋ ਮੈਂ ਬੋਇਆ ਪਿਤਾ ਔਰ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਤੇਰੇ ਜੀਵਿਤ ਨਾਮ ਦੇ ਚ ਅੱਜ ਜੋ ਸਾਰੇ ਸ਼ਬਦ ਸਾਰੀਆਂ ਪਿਤਾਓ ਮੇਰੀਆਂ ਘੋਸ਼ਨਾਵਾਂ ਪਰਮੇਸ਼ਰ ਕੈਨਸਲ ਹੋ ਜਾਣ ਜੋ ਆਪਣੀ ਲਾਈਫ ਤੇ ਆਪਣੇ ਕਰਾਨੇ ਤੇ ਆਪਣੀ ਲਾਈਫ ਦੇ ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਤੇ ਮੈਂ ਬੋਇਆ ਅੱਜ ਉਹਨਾਂ ਮੈਂ ਚੀਜ਼ਾਂ ਨੂੰ ਡਿਸਕਨੈਕਟ ਕਰਦਾ ਪਰਮੇਸ਼ਰ ਤੇਰੇ ਹੌਲੀ ਗੋਸ ਦੀ ਫਾਇਰ ਉਤਰੇ ਉਹ ਸਾਰੇ ਸ਼ਬਦ ਪਰਮੇਸ਼ਰ ਨਾਸ਼ ਹੋ ਨਾਸ਼ ਹੋ ਨਾਸ਼ ਹੋ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ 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 ਅੱਜ ਜੋ ਸਾਰੇ ਸ਼ਬਦ ਨਾ ਸੋ ਜਨ ਮੇਰੀ ਲਾਈਫ ਤੇ ਜਿਨ੍ਹਾਂ ਨੇ ਮੈਨੂੰ ਕर्स ਕੀਤਾ ਮੇਰੇ ਬੱਚਿਆਂ ਨੂੰ ਮੇਰੀ ਮੈਂਡ ਲਾਈਫ ਤੇ ਮੇਰੀਆਂ ਸੋਚਾਂ ਨੂੰ ਮੇਰੀ ਮੇਰੀ ਸਿਹਤ ਨੂੰ ਪਰਮੇਸ਼ਰ ਮੇਰੇ ਫਾਈਨੈਂਸ ਨੂੰ ਮੇਰੀ ਜੌਬ ਨੂੰ ਪਰਮੇਸ਼ਰ ਮੇਰੀ ਖੁਸ਼ੀ ਨੂੰ ਮੇਰੇ ਆਨੰਦ ਨੂੰ ਪਰਮੇਸ਼ਰ ਜਿਨ੍ਹਾਂ ਮੈਂ ਆਪਣੇ ਸ਼ਬਦਾਂ ਦੇ ਦੁਆਰਾ ਜਿੱਥੇ ਵੀ ਡਿਸਟਰੋਏ ਕੀਤਾ ਅੱਜ ਉਹਨਾਂ ਸ਼ਬਦਾਂ ਨੂੰ ਮੈਂ ਕੈਨਸਲ ਕਰਦਾ ਹਾਂ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ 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 ਕਹੋ ਕਿ ਪਰਮੇਸ਼ਰ ਮੈਂ ਫਲਦਾਰ ਹਾਂ ਖੁਦਾਵੰਨ ਮੈਉ ਬਿਰਸ਼ੀ ਅੰਡੋ ਪਾਣੀਆਂ ਦੀਆਂ ਨਦੀਆਂ ਤੇ ਲਗਾਇਆ ਗੇ ਰੁੱਤਿ ਰ ਆਪਣਾ ਫਲ ਦਿੰਦਾ ਜਿਹਦੇ ਪੱਤੇ ਕਦੀ ਨਹੀਂ ਕਮਲਾਉਂਦੇ ਔਰ ਜੋ ਕਰਦੇ ਸਫਲ ਹੁੰਦਾ ਪਰਮੇਸ਼ਰ ਮੈਂ ਤੇਰੇ ਕੋਲੇ ਖਾਣ ਨਾਲ ਚੰਗਾ ਹੋ ਚੁੱਕਿਆ ਮੈਂ ਸਫਲਿਆ ਪਰਮੇਸ਼ਰ ਮੈਂ ਅਨਸ਼ੰਸ਼ ਕਰਕੇ ਫਲਵੰਤ ਹੋਵਾਂਗਾ ਪਰਮੇਸ਼ਰ ਮੇਰਾ ਜੀਵਨ ਸੇਵ ਨਹੀਂ ਮੇਰਾ ਕਰਾਨਾ ਮੇਰੇ ਬੱਚੇ ਮੇਰੇ ਹਾਲਾਤ ਸੇਵ ਨਹੀਂ ਆ ਪਰਮੇਸ਼ਾ ਮੇਰੀ ਜ਼ਿੰਦਗੀ ਸੇਵ ਨਹੀਂ ਆ ਮੇਰਾ ਫਾਈਨੈਂਸ ਸੇਵ ਨਹੀਂ ਆ ਪਰਮੇਸ਼ਾ ਖੁਦਾਵਨ ਯਾਕੂਬ ਦੇ ਕਰਾਨੇ ਤੇ ਕੋਈ ਜਾਦੂ ਕੋ ਟੋਣਾ ਨਹੀਂ ਚੱਲਦਾ ਪਿਤਾ ਮੈਂ ਆਜ਼ਾਦ ਜਾਂ ਮੈਂ ਬLESSED ਜਾਂ ਪਰਮੇਸ਼ਾ ਮੈਂ ਆਸ਼ੀਸ਼ਿਤ ਜਾਂ ਖੁਦਾਵਨ ਖੁਦਾ ਯਹਵਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀਆ ਕੋ ਆਨੰਦ ਮੇਰੀ ਲਾਈਫ ਦਾ ਹਿੱਸਾ ਸ਼ਾਂਤੀ ਮੇਰੀ ਲਾਈਫ ਦਾ ਹਿੱਸਾ ਬੈਸਟ ਲਾਈਫ ਮੇਰੀ ਜ਼ਿੰਦਗੀ ਦਾ ਹਿੱਸਾ ਪਰਮੇਸ਼ਰ ਨੇ ਮੇਰੀ ਲਾਈਫ ਦੇ ਉੱਤੇ ਦਿੱਤਾ ਮੇਰੀ ਲਾਈਫ ਬLESSED ਯਾ ਪਰਮੇਸ਼ਰ ਮੈਂ ਸੁਪਰ ਡੂਪਰ ਬlesਡ ਜਾਂ ਪਰਮੇਸ਼ਰ ਯੇਸ਼ੂ ਮਸੀਹ ਦੇ ਨਾਮ ਦੇ ਚ ਔਰ ਮੈਂ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਚ ਇਹਨਾਂ ਸਾਰੀਆਂ ਘੋਸ਼ਣਾ ਨੂੰ ਖੁਦਾਵਨ ਤੇਰੇ ਲੋਕਾਂ ਤੋਂ ਜੋ ਰਿਲੀਜ਼ ਕੀਤੀਆਂ ਪਿਤਾ ਇਹਨਾਂ ਨੇ ਪ੍ਰਾਰਥਨਾ ਕੀਤੀ ਤੇਰੇ ਲੋਕ ਬlesਡ ਜਾਂ ਇੱਕ ਇੱਕ ਕਵੋ ਕੀ ਪਰਮੇਸ਼ਰ ਜੋ ਮੈਂ ਤੇਰੀ ਹਜ਼ੂਰੀ ਚ ਆਪਣੇ ਸ਼ਬਦਾਂ ਨੂੰ ਲਬਜ਼ਾਂ ਨੂੰ ਬੋਇਆ ਫਲ ਲੈ ਕੇ ਆਉਣਗੇ ਪਿਤਾ ਔਰ ਇਹ ਜੀਵਿਤ ਪ੍ਰਾਰਥਨਾਵਾਂ ਜੀਵਿਤ ਫਲ ਸਾਨੂੰ ਦੇਣ ਗਿਆ ਸੀ 100 ਗੁਣਾ ਫਲ ਲੈ ਕੇ ਆਵਾਂਗੇ ਪਰਮੇਸ਼ਰ ਔਰ ਕੁਦਵਨ ਯਾਹਵਾ ਪਰਮੇਸ਼ਰ ਮੈਂ ਤੇਰੇ ਲੋਕਾਂ ਨੂੰ ਪਰਮੇਸ਼ਰ ਤੇਰੇ ਹੱਥਾਂ 'ਚ ਦੀਨੀਆਂ ਇਹਨਾਂ ਦੇ ਪਰਿਵਾਰਾਂ ਨੂੰ ਅੱਜ ਦੇ ਜਿੰਨੇ ਸਫਰ ਇਹਨਾਂ ਦੇ ਮੁਬਾਰਕ ਹੋਣ ਇਹਨਾਂ ਦੀਆਂ ਗੱਡੀਆਂ ਵਾਹਿਕਲਸ ਇਹਨਾਂ ਦੇ ਇੱਕ ਇੱਕ ਕੰਮ ਨੂੰ ਹੱਥਾਂ ਦੇ ਕੰਮਾਂ ਨੂੰ ਪਰਮੇਸ਼ਰ ਮੈਂ ਫਲਵੰਤ ਕਰ ਦੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਹਰ ਬੈਡ ਨੀਸ ਨੂੰ ਐਕਸੀਡੈਂਟਲੀ ਸਪਿਰਟ ਨੂੰ ਮੈਂ ਕੈਨਸਲ ਕਰ ਦਿਆਂ ਪਰਮੇਸ਼ਰ ਅੱਜ ਇਸ ਪ੍ਰਾਰਥਨਾ ਤੋਂ ਪਾ ਦੇ ਨੇ ਜੀਵਨ ਸੇਵ ਨਹੀਂ ਹੈ ਵੱਡੀਆਂ ਗਵਾਈਆਂ ਨਾਲ ਵਾਪਸ ਆ ਰਹੇ ਖੁਦਾਵਨ ਤੇਰਾ ਆਤਮਾ ਇਹਨਾਂ ਨੂੰ ਸ਼ੌਕਿੰਗ ਟੈਸਟੀਮੋਨੀਸ ਦਵੇਗਾ ਪਰਮੇਸ਼ਰ ਦੋ ਖੁਦਾਵਨ ਖੁਦਾ ਯਹਵਾ ਤੇਰੀ ਤੇਰੇ ਜੀਵਿਤ ਨਾਮ ਤੇ ਸੁਪਰ ਡੂਪਰ ਬlesਸ ਦਿਆ ਸੋ ਸਵਬਜਨ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦਾ ਧੰਨਵਾਦ ਕਰ ਦਿਆਂ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਤਾਰੀਫ ਕਰ ਦਿਆਂ ਦੀ ਜੀਵਿਤ ਪ੍ਰੈਜ਼ੈਂਸ ਦਾ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਚ ਇਸ ਪ੍ਰਾਰਥਨਾ ਨੂੰ ਮੰਗ ਕੇ ਪਾ ਲੈਣਿਆ ਸਭ ਬੋਲੋ ਆਮੇਨ ਆਮੇਨ